ਕੰਚਨ ਕਰੈ ਮਨੂਰ ਮਲੀਣਾ, ਕੰਚਨ ਕਰੈ ਮਨੂਰ ਮਲੀਣਾ।
ਕੰਚਨ ਕਰੈ ਮਨੂਰ ਮਲੀਣਾ।
ਬਹੁਤ ਸਤਿਕਾਰਯੋਗ ਅੱਜ ਦੇ ਖੁਸ਼ੀਆਂ ਦੇ ਦਿਹਾੜੇ ਦੇ ਉੱਤੇ ਦਰਦਮੰਦਾਂ ਦੀ, ਕੌਮ ਦੀ ਦਰਦਮੰਦ ਲਈ ਜੇਲ੍ਹ ਦੇ ਅੱਗੇ ਅਰਦਾਸ ਕਰਨ ਲਈ ਆਈ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਆਉਂਦੇ ਦਿਨਾਂ ਦੇ ਵਿੱਚ ਦੋ ਪ੍ਰੋਗਰਾਮ ਦਿੱਤੇ ਗਏ ਹਨ। ਇੱਕ ਤਾਂ ਸਾਨੂੰ ਸਾਰਿਆਂ ਨੂੰ ਯਕੀਨ ਵੀ ਹੈ ਤੇ ਸੱਚਾਈ ਵੀ ਹੈ ਕਿ ਸਤਿਗੁਰੂ ਸ੍ਰੀ ਦਸੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਰੰਕਾਰ ਦੀ ਜੋਤ ਹੈ ਤੇ ਇਸ ਜੋਤ ਨਾਲ ਟੱਕਰ ਲੈਣ ਲਈ ਨਾ ਕੋਈ ਮੋਦੀ ਤੇ ਨਾ ਉਹਦੇ ਕੋਈ ਚੇਲੇ ਚਾਪੜੇ ਭਗਵੰਤ ਮਾਨ ਵਾਲਿਆਂ ਦੀ ਕੋਈ ਹੈਸੀਅਤ ਹੈ। ਮੈਂ ਸਮਝਦਾ ਹਾਂ ਕਿ ਜਦੋਂ ਇਨਸਾਫ ਨਾਲ ਇਹ ਘਿਰਨਾ ਕਰ ਰਹੇ ਹਨ, ਦਲੀਲ ਨਾਲ ਘਿਰਨਾ ਕਰ ਰਹੇ ਹਨ, ਪੰਥ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹ ਤਰਸ ਦੇ ਪਾਤਰ ਆ ਤੇ ਕਰਮਾਂ ਦੇ ਮਾੜੇ ਆ ਇਹਨਾਂ ਦੇ। ਉਹ ਸਮਾਂ ਅੱਜ ਦਾ ਇਹਨਾਂ ਦੇ ਹੱਥ 'ਚ ਨਹੀਂ ਆਉਣਾ ਜਦੋਂ ਇਹ ਕੰਧਾਂ ਨਾਲ ਮੂੰਹ ਲਾ ਲਾ ਕੇ ਰੋਣਗੇ। ਅੱਜ ਦੇ ਇਸ ਇਕੱਠ ਦੇ ਵਿੱਚ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਕਿ ਤੁਹਾਡੀ ਲੜਾਈ ਸਾਡੇ ਨਾਲ ਨਹੀਂ, ਗੁਰੂ ਪੰਥ ਨਾਲ ਆ ਤੇ ਗੁਰੂ ਪੰਥ ਦੇ ਅੱਗੇ ਵੱਡੇ ਵੱਡੇ ਹੰਕਾਰੀਆਂ ਨੂੰ ਝੁਕਣਾ ਪਿਆ ਤੇ ਤੁਹਾਡੇ ਕੋਲ ਉਹ ਸਮਾਂ ਨਹੀਂ ਹੋਣਾ ਜਦੋਂ ਤੁਸੀਂ ਤਰਲੇ ਕਰੋਗੇ। ਦੂਜੀ ਮੈਂ ਬੇਨਤੀ ਕਰਾਂ ਕਿ ਇੱਕ ਤਰੀਕ ਨੂੰ, ਇੱਕ ਨਵੰਬਰ ਨੂੰ ਸਾਰੇ ਸੰਗਤ ਨੇ, ਸਾਰੇ ਧਰਮਾਂ ਦੇ ਲੋਕਾਂ ਨੂੰ, ਕੇਵਲ ਪੰਜਾਬ ਵਿੱਚ ਨਹੀਂ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਕੋਈ ਵੀ ਮਨੁੱਖ ਭਾਵੇਂ ਕੋਈ ਕੰਮਕਾਰ ਕਰ ਰਿਹਾ ਹੈ, ਭਾਵੇਂ ਕੋਈ ਗੁਰਦੁਆਰੇ 'ਚ ਨਿਤਨੇਮ ਵੇਲੇ ਜਾਂ ਕਿਤੇ ਕੋਈ ਇਕੱਲਾ ਵੀ ਤੁਰਿਆ ਜਾ ਰਿਹਾ ਹੈ, ਉਹ ਸਾਰੀ ਸੰਗਤ ਗੁਰੂ ਦੇ ਚਰਨਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕਰੇ। ਤੇ ਚੌਦਾਂ ਨਵੰਬਰ ਨੂੰ ਅਸੀਂ ਥਾਂ ਜਗ੍ਹਾ ਦੱਸ ਦੇਵਾਂਗੇ। ਦਿੱਲੀ ਨੂੰ ਇੱਕ ਬਹੁਤ ਵੱਡਾ ਗੁਰੂ ਤੇਗ ਬਹਾਦਰ ਮਹਾਰਾਜ ਦੇ, ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਇੱਕ ਸ਼ਹਾਦਤ ਦਿੱਤੀ, ਅੱਜ ਉਸੇ ਦੇਸ਼ ਦੇ ਜਿਹੜੇ ਧਰਮ ਲਈ ਸ਼ਹਾਦਤ ਦਿੱਤੀ, ਉਸ ਧਰਮ ਦੇ ਵਾਰਸ ਅੱਜ ਜ਼ਾਲਮ ਬਣ ਕੇ ਜਿਨ੍ਹਾਂ ਦੇ ਗੁਰੂ ਨੇ ਸ਼ਹਾਦਤ ਦਿੱਤੀ ਉਹਨਾਂ ਦੇ ਉੱਤੇ ਜ਼ੁਲਮ ਕਰ ਰਹੇ ਹਨ। ਮੈਂ ਸਮਝਦਾ ਕਿ ਉਹਨਾਂ ਹੁਕਮਰਾਨਾਂ ਦੀ ਵੀ ਬਹੁਤ ਮਾੜੀ ਕਿਸਮਤ ਹੈ। ਆਓ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਘਰ ਘਰ ਤੋਂ ਜਾ ਕੇ ਲੱਖਾਂ ਦੀ ਗਿਣਤੀ ਵਿੱਚ ਮਾਰਚ ਕਰਕੇ ਅਰਦਾਸ ਕਰਕੇ ਕਿ ਸਤਿਗੁਰੂ ਪੰਥ ਦੇ ਉੱਤੇ ਤਰਸ ਕਰੇ, ਸਾਨੂੰ ਫਤਿਹ ਬਖਸ਼ੇ, ਸਾਡੇ ਸਾਰੀ ਬੰਦੀ ਸਿੰਘਾਂ ਨੂੰ ਰਿਹਾ ਕਰੇ ਤੇ ਪੰਥ ਦੇ ਝੰਡੇ ਝੂਲਣ। ਉਹ ਗੁਰੂ ਨੇ ਚਲਾਉਣੇ, ਅਸੀਂ ਆਪੋ ਆਪਣਾ ਫਰਜ਼ ਪੂਰਾ ਕਰੀਏ। ਚੌਦਾਂ ਨਵੰਬਰ ਨੂੰ ਆਪਾਂ ਘਰ ਘਰ ਤੋਂ, ਪੰਜਾਬ ਦੇ ਵਿੱਚੋਂ ਨਹੀਂ, ਸੰਸਾਰ ਭਰ ਦੇ ਵਿੱਚੋਂ ਜਿੱਥੇ ਸਿੱਖ ਬੈਠੇ ਆ, ਇਸ ਅੰਦੋਲਨ ਦਾ ਹਿੱਸਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੰਚਨ ਕਰੈ ਮਨੂਰ ਮਲੀਣਾ, ਕੰਚਨ ਕਰੈ ਮਨੂਰ ਮਲੀਣਾ।
ਕੰਚਨ ਕਰੈ ਮਨੂਰ ਮਲੀਣਾ।
ਬਹੁਤ ਸਤਿਕਾਰਯੋਗ ਅੱਜ ਦੇ ਖੁਸ਼ੀਆਂ ਦੇ ਦਿਹਾੜੇ ਦੇ ਉੱਤੇ ਦਰਦਮੰਦਾਂ ਦੀ ਕੌਮ ਦੀ ਦਰਦਮੰਦ ਲਈ ਜੇਲ੍ਹ ਦੇ ਅੱਗੇ ਅਰਦਾਸ ਕਰਨ ਲਈ ਆਈ ਸਮੂਹ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਆਉਂਦੇ ਦਿਨਾਂ ਦੇ ਵਿੱਚ ਦੋ ਪ੍ਰੋਗਰਾਮ ਦਿੱਤੇ ਗਏ ਹਨ। ਇੱਕ ਤਾਂ ਸਾਨੂੰ ਸਾਰਿਆਂ ਨੂੰ ਯਕੀਨ ਵੀ ਹੈ ਤੇ ਸੱਚਾਈ ਵੀ ਹੈ ਕਿ ਸਤਿਗੁਰੂ ਸ੍ਰੀ ਦਾਸੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਿਰੰਕਾਰ ਦੀ ਜੋਤ ਹੈ ਤੇ ਇਸ ਜੋਤ ਨਾਲ ਟੱਕਰ ਲੈਣ ਲਈ ਨਾ ਕੋਈ ਮੋਦੀ ਤੇ ਨਾ ਉਹਦੇ ਕੋਈ ਚੇਲੇ ਚਾਪੜੇ ਭਗਵੰਤ ਮਾਨ ਵਾਲਿਆਂ ਦੀ ਕੋਈ ਹੈਸੀਅਤ ਹੈ। ਮੈਂ ਸਮਝਦਾ ਹਾਂ ਕਿ ਜਦੋਂ ਇਨਸਾਫ ਨਾਲ ਇਹ ਘਿਰਨਾ ਕਰ ਰਹੇ ਹਨ, ਦਲੀਲ ਨਾਲ ਘਿਰਨਾ ਕਰ ਰਹੇ ਹਨ, ਪੰਥ ਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਇਹ ਤਰਸ ਦੇ ਪਾਤਰ ਆ ਤੇ ਕਰਮਾਂ ਦੇ ਮਾੜੇ ਆ ਇਹਨਾਂ ਦੇ। ਉਹ ਸਮਾਂ ਅੱਜ ਦਾ ਇਹਨਾਂ ਦੇ ਹੱਥ 'ਚ ਨਹੀਂ ਆਉਣਾ ਜਦੋਂ ਇਹ ਕੰਧਾਂ ਨਾਲ ਮੂੰਹ ਲਾ ਲਾ ਕੇ ਰੋਣਗੇ। ਅੱਜ ਦੇ ਇਸ ਇਕੱਠ ਦੇ ਵਿੱਚ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਕਿ ਤੁਹਾਡੀ ਲੜਾਈ ਸਾਡੇ ਨਾਲ ਨਹੀਂ, ਗੁਰੂ ਪੰਥ ਨਾਲ ਆ ਤੇ ਗੁਰੂ ਪੰਥ ਦੇ ਅੱਗੇ ਵੱਡੇ ਵੱਡੇ ਹੰਕਾਰੀਆਂ ਨੂੰ ਝੁਕਣਾ ਪਿਆ ਤੇ ਤੁਹਾਡੇ ਕੋਲ ਉਹ ਸਮਾਂ ਨਹੀਂ ਹੋਣਾ ਜਦੋਂ ਤੁਸੀਂ ਤਰਲੇ ਕਰੋਗੇ। ਦੂਜੀ ਮੈਂ ਬੇਨਤੀ ਕਰਾਂ ਕਿ ਇੱਕ ਤਰੀਕ ਨੂੰ, ਇੱਕ ਨਵੰਬਰ ਨੂੰ ਸਾਰੇ ਸੰਗਤ ਨੇ, ਸਾਰੇ ਧਰਮਾਂ ਦੇ ਲੋਕਾਂ ਨੂੰ, ਕੇਵਲ ਪੰਜਾਬ ਵਿੱਚ ਨਹੀਂ, ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ, ਜਿੱਥੇ ਕੋਈ ਵੀ ਮਨੁੱਖ ਭਾਵੇਂ ਕੋਈ ਕੰਮਕਾਰ ਕਰ ਰਿਹਾ ਹੈ, ਭਾਵੇਂ ਕੋਈ ਗੁਰਦੁਆਰੇ 'ਚ ਨਿਤਨੇਮ ਵੇਲੇ ਜਾਂ ਕਿਤੇ ਕੋਈ ਇਕੱਲਾ ਵੀ ਤੁਰਿਆ ਜਾ ਰਿਹਾ ਹੈ, ਉਹ ਸਾਰੀ ਸੰਗਤ ਗੁਰੂ ਦੇ ਚਰਨਾਂ 'ਚ ਬੰਦੀ ਸਿੰਘਾਂ ਦੀ ਰਿਹਾਈ ਲਈ ਅਰਦਾਸ ਕਰੇ। ਤੇ ਚੌਦਾਂ ਨਵੰਬਰ ਨੂੰ ਅਸੀਂ ਥਾਂ ਜਗ੍ਹਾ ਦੱਸ ਦੇਵਾਂਗੇ। ਦਿੱਲੀ ਨੂੰ ਇੱਕ ਬਹੁਤ ਵੱਡਾ ਗੁਰੂ ਤੇਗ ਬਹਾਦਰ ਮਹਾਰਾਜ ਦੇ, ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਇੱਕ ਸ਼ਹਾਦਤ ਦਿੱਤੀ, ਅੱਜ ਉਸੇ ਦੇਸ਼ ਦੇ ਜਿਹੜੇ ਧਰਮ ਲਈ ਸ਼ਹਾਦਤ ਦਿੱਤੀ, ਉਸ ਧਰਮ ਦੇ ਵਾਰਸ ਅੱਜ ਜ਼ਾਲਮ ਬਣ ਕੇ ਜਿਨ੍ਹਾਂ ਦੇ ਗੁਰੂ ਨੇ ਸ਼ਹਾਦਤ ਦਿੱਤੀ ਉਹਨਾਂ ਦੇ ਉੱਤੇ ਜ਼ੁਲਮ ਕਰ ਰਹੇ ਹਨ। ਮੈਂ ਸਮਝਦਾ ਕਿ ਉਹਨਾਂ ਹੁਕਮਰਾਨਾਂ ਦੀ ਵੀ ਬਹੁਤ ਮਾੜੀ ਕਿਸਮਤ ਹੈ। ਆਓ ਆਪਾਂ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਘਰ ਘਰ ਤੋਂ ਜਾ ਕੇ ਲੱਖਾਂ ਦੀ ਗਿਣਤੀ ਵਿੱਚ ਮਾਰਚ ਕਰਕੇ ਅਰਦਾਸ ਕਰਕੇ ਕਿ ਸਤਿਗੁਰੂ ਪੰਥ ਦੇ ਉੱਤੇ ਤਰਸ ਕਰੇ, ਸਾਨੂੰ ਫਤਿਹ ਬਖਸ਼ੇ, ਸਾਡੇ ਸਾਰੀ ਬੰਦੀ ਸਿੰਘਾਂ ਨੂੰ ਰਿਹਾ ਕਰੇ ਤੇ ਪੰਥ ਦੇ ਝੰਡੇ ਝੂਲਣ। ਉਹ ਗੁਰੂ ਨੇ ਚਲਾਉਣੇ, ਅਸੀਂ ਆਪੋ ਆਪਣਾ ਫਰਜ਼ ਪੂਰਾ ਕਰੀਏ। ਚੌਦਾਂ ਨਵੰਬਰ ਨੂੰ ਆਪਾਂ ਘਰ ਘਰ ਤੋਂ, ਪੰਜਾਬ ਦੇ ਵਿੱਚੋਂ ਨਹੀਂ, ਸੰਸਾਰ ਭਰ ਦੇ ਵਿੱਚੋਂ ਜਿੱਥੇ ਸਿੱਖ ਬੈਠੇ ਆ, ਇਸ ਅੰਦੋਲਨ ਦਾ ਹਿੱਸਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।